ਕਸਰ ਦਿਨਾਂ ਕਿ ਫੋਟਾ ਕ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਪਾਤਰੀਆਂ ਗੱਲਾਂ ਕਰਨ ਲੱਗਾ ਕਦੋਂ ਖਾਲਸਾਣ ਦੀਆਂ ਗੱਲਾਂ ਕਰਨ ਲੱਗਾ ਕਿ ਬਈ ਤੁਹ ਨਹੀਂ ਪਤਾ ਲੱਗਿਆ ਇਸ ਗੱਲ ਅੰਕ ਦੇ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਜਾਂ ਰਾਹੁਲ ਗਾਂਧੀ ਜੀ ਵੜੰਗ ਜੀ ਪਸੰਦ ਨਹੀਂ ਕਰਦੇ ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ ਐਸੇ ਵਾਹੀਏ ਲੈ ਵੇਚੂ ਪਾਈ ਜਟਾਣੇ ਦੀ ਗੱਲ ਕੀਤੀ ਹੁਣ ਪਾਈ ਜਟਾਣੇ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹਨੂੰ ਤੁਸੀਂ ਜਫੀਆਂ ਪਾ ਰਹੇ ਹੋ ਸੰਤ ਭਿੰਡਰਾਲੇ ਦੀ ਫੋਟੋ ਆਪਣੀ ਬਾਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ ਹਾਂਜੀ ਇਹ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ ਤੇ ਸੰਤਾਂ ਦੀ ਸੋਝ ਦਾ ਧਾਰ ਨਹੀਂ ਸੀ ਸਿੱਧੂ ਤੇ ਹੁਣ ਸੰਤਾਂ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹੜੀ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਤੇ ਸਾਡਾ ਅਕਾਲ ਤਖਤ ਗੇਰੇਟਾਇਆ ਜਿਹੜੇ ਗਾਂਧੀ ਪਰਿਵਾਰ ਨੂੰ ਤੁਸੀਂ ਜਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੋ ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਇਟਰ ਨੂੰ ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣਾ ਆ ਜਾਂਦਾ ਆ ਹੁਣ ਉਸੇ ਰਾਹੁਲ ਗਾਂਧੀ ਤੋਂ ਜਫੀਆਂ ਪਾ ਕੇ ਪੰਜਾਬ ਚ ਉਹਦੀ ਯਾਤਰਾ ਕਢਦੇ ਹੋ ਫਿਰ ਤੁਸੀਂ ਗਏ ਢੱਡਰੀ ਕੋਲੋਂ ਜਾ ਕੇ ਸਰੋਪੇ ਪਾਉਣ ਚਲੇ ਜਾਨੇ ਹੋ ਤੁਸੀਂ ਸਿੱਧੂ ਤੋਂ ੱੱਕੇ ਨਾਲ ਕਾਂਗਰਸ ਵਾਲੋ ਜੋੜਾ ਲੜਾਈਆਂ ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ ਲੋਕ ਤਾਂ ਸਤਿਕਾਰ ਕਰਦੇ ਹੁਣਾਂ ਮਾਵਾਂ ਦਾ ਜਿਨ੍ਹਾਂ ਦੇ ਕੋ ਕੋ ਯੋਧਾ ਯੋਧੇ ਪੈਦਾ ਹੋਏ ਜੇ ਸਿੱਧੂ ਨੇ ਯੋਧੇ ਦੀ ਗੱਲ ਕੀਤੀ ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ ਚਲੋ ਆਪਾਂ ਨਿੱਜੀ ਗੱਲ ਹੀ ਨਹੀਂ ਕਰਦੇ ਜਿਸ ਕੰਮ 'ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ ਤੁਹਾਡੇ ਪਤਲੀ ਪਾਰਲੀਮੈਂਟ 'ਚ ਕੌਣ ਬੋਲਿਆ ਜਿੰਨਾ ਵੀ ਟਾਈਮ ਮਿਲਿਆ ਸਿਮਰਜੀਤ ਮਾਨ ਨੇ ਉਸੇ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਉਹਨੂੰ ਮਾਈਕ ਮਿਲਿਆ ਤੇ ਤੁਸੀਂ ਕਹਿ ਰਹੇ ਕਿ ਸਿਮਰਜੀਤ ਮਾਨ ਨੂੰ ਹਰਾਓ ਤੇ ਖੈਰੇ ਨੂੰ ਜਿਤਾਓ ਸਿਮਰਨ ਜੀ ਜਮਾਨ ਨੂੰ ਹਰਾਓ ਉਹਨੂੰ ਵੋਟਾ ਨਾ ਪਾਓ ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨ ਜੀ ਜਮਾਨ ਕੇ ਬਾਪੂ ਜੀ ਮੈਂ ਤੁਹਾਡੇ ਨਾਲ ਆ ਤੁਸੀਂ ਕਦੋਂ ਆਣਾ ਸਾਨੂੰ ਮਿਲਣ ਗੀਤਾ ਚੋੜੇ ਸਿਮਰਨ ਜੀ ਜਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੋਚ ਤੇ ਖੰਡ ਵੀ ਗਿਆ ਕਾਂਗਰਸ ਦੇ ਲਈ ਕੌਣ ਗਾਈ ਜਾਂਦੇ ਆ ਜੋ ਮਾਂ ਨੇ ਜਿੱਦ ਕੌਮ ਨੇ ਦਿੱਤਾ ਉਸ ਤੋਂ ਵੱਡੇ ਉਹਦੇ ਤੇ ਨਹੀਂ ਹੁੰਦੇ ਅੰਕਲ ਹਾਂਜੀ ਹਾਂਜੀ ਸਿਮਰਨ ਜੀ ਜਮਾਨ ਵਾਂਗੂ ਤੁਹਾਡੇ ਪੁੱਤ ਦੇ ਹੱਕ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮ ਐਮ ਐਲ ਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ ਜਿੰਨਾ ਉਹਨੇ ਠੋਕੇ ਗੱਲ ਕੀਤੀ ਆ ਰਾਜੇ ਬਣੰਗ ਨੂੰ ਹੁਣ ਤੁਸੀਂ ਦੇ ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ ਭਾਵੇਂ ਜੇਲਾ ਵਿੱਚ ਇੰਟਰਵਿਊ ਕਰੀ ਜਾਣ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕਿਉਂ ਕੀਤੀ ਹੋਵੇ ਦੱਸੋ ਮੈਨੂੰ ਥੋੜਾ ਖੈਰੇ ਬਾਰੇ ਗੱਲ ਕਰ ਲੈਨੇ ਖੈਰੇ ਜੀ ਤੁਹਾਨੂੰ ਇੰਟਰਵਿਊ ਤੇ ਜਾਂ ਅੰਕਲ ਮੈਂ ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਖੈਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰਿਆ ਮੋਦੀ ਜਦੋਂ ਜੁੜ ਮੈਂ ਮੈਂ ਨਾਲ ਸੀ ਸੰਗੀ ਤੁਸੀਂ ਨਾਲ ਸੀ ਕਾਣਿਆਂ ਦੇ ਵਿਰੋਧ ਦੇ ਵਿੱਚ ਇਹ ਬੋਲਿਆ ਸੀ ਉਹ ਬੋਲਿਆ ਵੀ ਦੱਸ ਦਿੰਨਾ ਕਿਉਂ ਹੈ ਇਹਦੀ ਕੋਈ ਅੰਗਲੀ ਸੰਗਲੀ ਕਨਵਰ ਕਰੇ ਬਾਅਦ ਨਾ ਰਹਦੀ ਹੈ ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਹੋਣ ਸਿੱਧੂ ਦੇ ਥੋੜੀ ਚਰਚਾ ਚੱਲੀ ਹੈ ਤੇ ਪਰਚਾ ਦਰਜ ਹੋ ਜੂਗਾ ਉਹਦੇ ਸੰਬੰਧ ਦੇ ਵਿੱਚ ਖੈਰ ਆ ਬੋਲਿਆ ਸੀ ਮੈਨੂੰ ਪਤਾ ਇਸ ਗੱਲ ਦਾ ਫਿਰ ਤੁਸੀਂ ਦੱਸੋ ਜੇ ਤੁਸੀਂ ਤੁਸੀਂ ਨਾਲ ਜੋ ਤੁਸੀਂ ਬੋਲੇ ਫਿਰ ਤੁਸੀਂ ਨਾਲ ਬੈਨੇ ਉਦੋਂ ਫਿਰ ਸਿੱਧੂ ਆਪਣਾ ਪੁੱਤ ਆ ਇੱਕ ਦੁਨੀਆ ਤੇ ਨਹੀਂ ਰਿਹਾ ਸਾਰੀ ਦੁਨੀਆ ਲਈ ਰੋਂਦੀ ਆ ਫਿਰ ਤੁਹਾਨੂੰ ਮਨ ਚ ਕੁਝ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹ ਬੋਲਦੇ ਨੇ ਜਦ ਮੈਂ ਹੱਕ ਚ ਖੜਾ ਆਂ ਜੀ ਮੈਂ ਹੋ ਸਕਦਾ ਇੱਕ ਕਪੱਟਾ ਬਾਪ ਹੁੰਦਾ ਨਹੀਂ ਆਪਾਂ ਬੇਨਤੀ ਕਪੱਟਾ ਬਾਪ ਨਹੀਂ ਹੁੰਦੇ ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ ਮੇਰੀ ਇੱਕ ਹੋਰ ਬੇਨਤੀ ਸਰ ਮੈਨੂੰ ਮੈਂ ਬੇਟਾ ਇਹ ਇਹ ਤਾਂ ਗੱਲ ਹੈਗੀ ਨਾ ਮੈਂ ਤੁਹਾਡੇ ਤੋਂ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ ਉਹਨਾਂ ਕੋਈ ਕਰ ਹੀ ਨਹੀਂ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਕੋਈ ਕਰ ਸਕਦਾ ਹੀ ਨਹੀਂ ਓਕੇ ਇੱਕ ਇੱਕ ਮੈਜੀ ਤੋਂ ਆਪਾਂ ਉੱਪਰ ਉੱਠ ਕੇ ਗੱਲ ਕਰਦੇ ਬੇਨਤੀ ਲਾਸਟ ਬੇਨਤੀ ਆ ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ ਇੱਕ ਪੁੱਤ ਮਰਿਆ ਇੱਕ ਪਿਓ ਇੱਕ ਇਕੱਲਾ ਪੁੱਤ ਸੀ ਮਰਿਆ ਸਾਰੀ ਦੁਨੀਆ ਰੋਂਦੀ ਪਰ ਜਿਹੜੇ ਕਮਾਦ ਘਰ ਆ ਜੋ ਚੱਕ ਚੱਕੇ ਕਮਾਦਾਂ ਚ ਕਾਂਗਰਸ ਨੇ ਛਲਣੀ ਕਰ ਦਿੱਤੇ ਝੂਠੇ ਮੁਕਾਬਲੇ ਕਰ ਬਣਾ ਦਿੱਤੇ ਉਹਨਾਂ ਦੇ ਉਹ ਵੀ ਕਿਸੇ ਦੇ ਪੁੱਤ ਸੀਗੇ ਉਹਨਾਂ ਦੀ ਮਾਵਾਂ ਵੀ ਰੋਂਦੀਆਂ ਹੀ ਆ ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆ ਇਹਨੂੰ ਉਹਨਾਂ ਤੂੰ ਕਿੱਦਾਂ ਰੋਟੀ ਉਹਨੇ ਲੰਘਦੀ ਹੋਊਗੀ ਵੀ ਐਸੀ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਸ਼ੁਕਰ ਕੀਤਾ ਵੀ ਜਲ ਇੱਕ ਪੁੱਤ ਹੋ ਰਿਹਾ ਇੱਕ ਖੋਲਿਆ ਕੰਜਰਾਂ ਨੇ ਹੁਣ ਉਹੋ ਹੀ ਬਾਪ ਜਿਹੜਾ ਕਾਤਲਾਂ ਨਾਲ ਖੜਿਆ ਉਹ ਕਿੱਦਾਂ ਚੱਲਣਗੇ ਉਹ ਲੋਕ ਰਾਜੇ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਕਹਿੰਦਾ ਉਹ ਮੈਨੂੰ ਹੇਟ ਕਰ ਲੈਣਗੇ ਜੀ ਉਹ ਮੈਨੂੰ ਹੇਟ ਕਰ ਲੈਣਗੇ ਬਸ ਆਹੀ ਹੈ ਜਾਂ ਫਿਰ ਰਾਜਾ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ ਅੱਜ ਵੀ ਮੰਮੀ ਸਮਝਦਾ ਉਹਨੂੰ ਫਿਰ ਤੁਸੀਂ ਵੀ ਜਾਂ ਫਿਰ ਕਹਿ ਦੋ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ ਅਸੀਂ ਕੋ ਕਹਦੀ ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ ਤੁਸੀਂ ਨਹੀਂ ਨਹੀਂ ਮੈਂ ਗੱਲ ਸਿੱਧੀ ਸਪਸ਼ਟ ਯਾ ਤੁਸੀਂ ਰਾਜੇ ਬਣਾਂਗੇ ਨਾਲ ਇਸੇ ਗੱਲ ਦੀ ਕਰਦੇ ਹੋ ਮੇਰੇ ਘਰ ਦਾ ਨੁਕਸਾਨ ਹੋਇਆ ਇੱਕ ਪਾਸੇ ਤੁਸੀਂ ਇੱਕ ਪਾਸੇ ਤੁਸੀਂ ਅਮਰਪਾਲ ਦੇ ਸਪੋਰਟ ਚ ਜਾਣੇ ਦੂਜੇ ਪਾਸੇ ਅਮਰਪਾਲ ਨੂੰ ਉਹ ਕਹਿੰਦਾ ਸੀ ਇਹਨੂੰ ਅੰਦਰ ਛੱਡੋ ਰਾਜਾ ਆਪਣੇ ਉਹਦੇ ਨਾਲ ਖੜੇ ਤੁਸੀਂ ਤੇ ਇੱਕ ਫਲੇਟ ਤਾਂ ਰੱਖੋ ਵਿਚਾਰਾ ਸਿੱਧੂ ਨਹੀਂ ਤੁਸੀਂ ਤੁਹਾਡੀ ਆਪਣੀ ਸੋਚ ਹੈ ਜਿੱਦਾਂ ਨਹੀਂ ਨਹੀਂ ਸੋਚ ਸਿੱਧੀ ਸਪਸ਼ਟ ਹੈ ਸਾਨੂੰ ਸਾਨੂੰ ਸਿੱਧੂ ਸਿੱਧੂ ਨਾਲ ਸਾਨੂੰ ਪਿਆਰ ਹੈ ਮੈਨੂੰ ਮੈਨੂੰ ਕੋਈ ਵੀ ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ ਮੈਨੂੰ ਇੱਕ ਆਮ ਵਿਅਕਤੀ ਮੰਨੋ ਸਿੱਧਾ ਮੈਂ ਤੁਹਾਨੂੰ ਮੁੱਟੀ ਗੱਲ ਕਰਦਾ ਸੋ ਸਿੱਧੂ ਨੇ ਜਿਹੜੀਆਂ ਗਾਣੇ ਕੱਢੀਆਂ ਖੇਰੇ ਨੂੰ ਸਿੱਧੂ ਨੇ ਇਹਦੀ ਖੇਰੇ ਨੂੰ ਗਾਲਾਂ ਕਢੀਆਂ ਮੈਂ ਤਾਂ ਵਾਇਸ ਨੋਟ ਪਾਇਆ ਉਹ ਗਲਤ ਸੀਗਾ ਸਿੱਧੂ ਫਿਰ ਖੇਰਾ ਚੰਗਾ ਸੀ ਬੇਟਾ ਦੇਖੋ ਤੁਸੀਂ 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 ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਜਾ ਮੇਰੀ ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ ਉਸ ਕਾਂਗਰਸ ਨੇ ਦਿੱਤਾ ਕੀ ਮੈਨੂੰ ਇੱਕ ਦੱਸੋ ਵੀ 75 ਸਤ ਤੋਂ ਲੈ ਕੇ ਜਦੋਂ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ ਉਦੋਂ ਬਾਅਦ ਚ ਕੀ ਮਿਲਿਆ ਕਾਂਗਰਸ ਤੋਂ ਦੱਸੋ ਮੈਂ ਇਸ ਗੱਲ ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਕਿਹਨੇ ਕਿਸ ਨੂੰ ਕੀ ਦਿੱਤਾ ਫਿਰ ओके सो ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬੈਸ ਦੇ ਵਿੱਚ ਧੱਕਰੇ ਆਉਂਦੇ ਨੇ ਗੱਲ ਮੈਨੂੰ ਸਮਝ ਨਹੀਂ ਆਉਂਦੀ ਅਸਲ ਨਹੀਂ ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਜੇ ਪੰਜਾਬ ਆਓ ਨਾ ਆ ਕੇ ਹੱਲ ਕਰੋ ਮਸਲੇ ਦਾ ਤੁਸੀਂ ਲੜੋ ਇਸ ਗੱਲ ਫਿਰ ਤੁਸੀਂ ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ ਰਾਜੇ ਬਣਾਂਗੂ ਕਹੋ ਜੋਪਾਵਾ ਮੈਂ ਟੀ-ਸ਼ਰਟ ਮੈਂ ਇਹਨਾਂ ਕਮਾਲ ਕਰੀ ਜਾਂਦਾ ਤੁਸੀਂ ਤੂੰ ਹੈਂਡਿਕਪ ਰੇਕਲੇ ਇਹ ਤੋਂ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ ਨਹੀਂ ਨਹੀਂ ਤਾਂ ਮੂਰਾ ਬਣਾ ਰਹੇ ਹੋ ਤੁਸੀਂ ਇੱਕ ਪਾਸੇ ਇੱਕ ਪਾਸੇ ਤੁਸੀਂ ਸੇਫਟੀ ਲੈਣੀ ਮੇਰੀ ਜ਼ਿੰਦਗੀ ਆਪਦੀ ਮੈਂ ਜੋ ਮਰਜ਼ੀ ਕਰਾਂ ਕਮਾਲ ਕਰੀ ਜਾਂਦਾ ਤੁਸੀਂ ਮੈਨੂੰ ਆਪ ਦੇ ਮਤਲਬ ਕਿਉਂ ਚਲਾਉਂਦੇ ਹੋ ਮੈਂ ਤੁਹਾਨੂੰ ਕੰਪੈਲ ਨਹੀਂ ਕੀਤਾ ਕਿ ਤੁਸੀਂ ਜੇ ਕਰੋ ਉਹ ਕਰੋ ਤੁਸੀਂ ਮਰਜ਼ੀ ਦੀ ਜ਼ਿੰਦਗੀ ਜਿਉ ਰਹੇ ਹੋ ਆਪਣੀ ਜੇ ਸਿੱਖ ਕੌਮ ਆ ਨਾ ਜੇ ਕੌਮ ਪਰਿਵਾਰ ਆ ਤੁਸੀਂ ਕੌਮ ਦੀ ਗੱਲ ਕਰਦੇ ਹੋ ਤੁਸੀਂ ਕੱਢ ਦਿਓ ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ ਕਹਿ ਦਿਓ ਕੀ ਫਰਕ ਪੈਂਦਾ ਤੁਸੀਂ ਜਦੋਂ ਤੁਸੀਂ ਚੌਥੇ ਦਾ ਲਾਈਵ ਹੋ ਕੇ ਕਹਿੰਦੇ ਮੈਂ ਇੰਨਾ ਟੈਕਸ ਦੇ ਦਿੱਤਾ ਮੈਂ ਇਦਾਂ ਕਰਦਾ ਮੇਰਾ ਪੁੱਤ ਮਾਰ ਦਿੱਤਾ ਉਹਦੀਆਂ ਸਹੂਲਤਾਂ ਵੀ ਲੈਨੇ ਤੁਸੀਂ ਐਸਐਸਪੀ ਰਾਜੇ ਬੜਾਂਗੇ ਨੇ ਸਾਰਾ ਕੁਝ ਕਰਵਾਇਆ ਜਿਉਂ ਨਾ ਇਹ ਨਾ ਕਾਂਗਰਸੀ ਜਾਂਦਾ ਅੱਜ ਆਪਣੇ ਵਿੱਚ ਹੁੰਦਾ ਫਿਰ ਤੁਸੀਂ ਆ ਕੇ ਜਿਮਨੀ ਚੋਣਾ ਮੇਰੀ ਮੇਰੇ ਟ੍ਰਾਇਲ ਦੇ ਵਿੱਚ ਬਿਠਾ ਦਿਓ ਨਾ ਇਹ ਮੈਨੂੰ ਮੈਨੂੰ ਇਹ ਦੱਸੋ ਵੀ ਇੱਕ ਇੱਕ ਕਾਂਗਰਸੀ ਸਪੋਰਟ ਨਾਲ ਸਿੱਧੂ ਵਾਪਸ ਆ ਜੂ ਕੀ ਕਰੂਗੀ ਕਾਂਗਰਸ ਕੀ ਹੈ ਕੀ ਕੀਤਾ ਤੁਹਾਨੂੰ ਵਰਤਣ ਦੇ ਉਹ ਮੈਂ ਦੂਜੇ ਜੇ ਜਿਹੜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ ਉਹਦੀ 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 ਸਪੋਰਟ ਮੈਂ ਕਾਂਗਰਸ ਨਾਲ ਵਾਪਸ ਆ ਜੂਗਾ ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ ਵਿੱਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ ਰਾਜਾ ਵੜਾਂਗ ਬੋ ਅਹੀਂ ਤੇ ਕਹਿੰਦੇ ਨੇ ਕਿਸੇ ਹੋਰ ਦੀ ਗੱਲ ਕੋਲ ਆਪਣੇ ਪੁੱਤ ਲਈ ਖੜਨੋ ਸਾਡੀ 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 ਆਪਣੀ ਕੋਈ ਉਕਾਤ ਨਹੀਂ ਮਿਰਜੀ ਮੇਤਾ ਭਲਕੇ ਮੈਂ ਸਾਨੂੰ ਦੋਖੋ ਦਾ ਵੀ ਇੱਕ ਇੱਕ ਪੁੱਤ ਆ ਉਹ ਵਿਚਾਰਾ ਚਲਾ ਗਿਆ ਉਹਦੀ ਸੋਟ ਤੇ ਹੋਣੀ ਖੜਜੋ ਮੈਂ ਸਿਮਰਜੀਤ ਵਾਰ ਕੋਈ ਸ਼ਬਦ ਫਾਲਤੂ ਨਹੀਂ ਬੋਲਣਾ ਚਾਹੁੰਦਾ ਕਿ ਸਰਕਾਰ ਤੋਂ ਨਾ ਮੈਥੋਂ ਵੱਡੇ ਨੇ ਮੈਂ ਕਦੇ ਤੁਸੀਂ ਗੱਲ ਦਾ ਵੈਸ ਨਹੀਂ ਤੇ ਮੈਨੂੰ ਇੱਕ ਇੱਕ ਦੱਸੋ ਥੀਂ ਵੀ ਤੁਹਾਨੂੰ ਕਿਹੜੀ ਮਜਬੂਰੀ ਆ ਜੋ ਲਵਾਉਣਾ ਚਾਹੁੰਦੇ ਹੋ ਜਦੋਂ ਤੁਸੀਂ ਰਾਜਾ ਬੜੇਂਗਰੇ ਨਾਲ ਨਾਮਜ਼ਦਗੀ ਨਾਲ ਤਾਂ ਤੁਸੀਂ ਸ਼ੇਅਰ ਕਰਦੇ ਆ ਜਾਂਗਾ ਮੈਂ ਕਾਂਗਰਸੀ ਬੰਦਾ ਮੈਦਾ ਚਾਹੂੰਗਾ ਯਾਰ ਤੁਹਾਨੂੰ ਵੀ ਇਸ ਗੱਲ ਦਾ ਮੈਨੂੰ ਕੰਫੈਸ ਕਰਾਓ ਤੇ ਕਹਿ ਦਿਓ ਠੋਕੇ ਕਹਿ ਦਿਓ ਵੀ ਅਸੀਂ ਸਿੱਖਾਂ ਦੇ ਕਾਤਲਾਂ ਨਾਲ ਖੜੇ ਆ ਉਹ ਕਿਹ ਕਹਿ ਰਹੋ ਇੰਦਰਾ ਗਾਂਧੀ ਮੰਮੀ ਆ ਕਹਿ ਦੋ ਜੀ ਆਪਾਂ ਫੋਨ ਕੱਢਦੇ ਆ ਕਹਿ ਦੋ ਇੰਦਰਾ ਗਾਂਧੀ ਮੰਮੀ ਆ ਮੇਰੇ ਮੰਮੀ ਮੇਰੀ ਮੰਮੀ ਉਹ ਆ ਜਿਹਦੇ ਮੈਨੂੰ ਜਨਮ ਦਿੱਤਾ ਹੈ ਤੇ ਫਿਰ ਰਾਜਾ ਬਲੰਕ ਤੋਂ ਉਹਨੂੰ ਕਹਿੰਦਾ ਮੰਮੀ ਮੇਰੀ ਕਹੀ ਜਾਂਗੇ ਫਿਰ ਰਾਜਾ ਬਲੰਕ ਉਹ ਲੱਗ ਪਰਿਵਾਰ ਤੋਂ ਉਹਦਾ ਕਿਸੇ ਦਾ ਕੀ ਪਤਾ ਤੁਸੀਂ ਕਿਹਨੇ ਮੈਂ ਉਹਦੇ ਨਾਲ ਖੜਾ ਆ ਜਾ ਕੇ ਉਹਨਾਂ ਨੂੰ ਪੇਪਰ ਭਰਵਾਉਣ ਜਾਂਦੇ ਹੁਣ ਦੇਖੋ ਤੁਹਾਡੇ ਜਿਹੜਾ ਹਰ ਨਾ ਹੀ ਨਿੱਤਕ ਕੰਮ ਰਾਜਨੀਤਿਕ ਹੁੰਦਾ ਉਹਦੇ ਨਾਲ ਪਰਿਵਾਰ ਅਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ ਰਾਜਨੀਤੀ ਦੇ ਦੇਲ ਤੋਂ ਆਪਣਾ ਮੁੰਡਾ ਚਲਾ ਗਿਆ ਹੁਣ ਕੋਈ ਨਹੀਂ ਮੈਨੂੰ ਬਹੁਤ ਕੁਝ ਦਿੱਤਾ ਪਹਿਲਾਂ ਬਹੁਤ ਦਿੱਤਾ ਸੋ ਐਮਪੀ ਐਮਪੀ ਐਮਐਲ ਦੀਆਂ ਟਿਕਟਾਂ ਟੁੱਟਾਂ ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਮਿਲਣਾ ਸਿੱਖਾਂ ਦੀ ਪਾਰਟੀ ਤੋਂ ਕਾਤਲਾ ਤੋਂ